ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਆਗਿਆਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਵਿਖਾਉਣੀ ਆ। ਗਾਵਾਂ ਦੇ ਦੋ ਵਿਖਾਉਣੀਆਂ ਸੀ ਤੇ ਇੱਕ ਵੇਖੀ ਤੁਹਾਨੂੰ, ਇੱਕੋ ਹੀ ਰਹਿ ਗਈ ਜਿਹੜੀ ਅਸੀਂ ਤੁਹਾਨੂੰ ਵਿਖਾਉਣੀ, ਤਾਜੀ ਸੂਈ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਜੀ।
ਵੇਚਤੀ ਉਦਣ ਵਾਲੀ ਵੈੜ ਫਿਰ?
ਹਾਂਜੀ ਹਾਂਜੀ, ਵੈੜ ਤੇ ਵੇਖੀ ਜੇ, ਫੋਨ ਬੜੇ ਆਏ ਜੀ।
ਅੱਛਾ, ਠੀਕ ਆ,
ਹਾਂਜੀ ਹਾਂਜੀ। ਉਹ ਗਾਂ ਤੇ ਇੱਕ ਹੀ ਤੇ ਪਰ ਲੈਣ ਵਾਲੇ ਵੀਰ ਭਰਾ ਚਾਹਵਾਨ ਬਹੁਤ ਜ਼ਿਆਦੇ ਸੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਦੋ ਕੀਤੀਆਂ ਸੀ ਤੇ ਇੱਕ ਹੀ ਰਹਿ ਗਈ ਫੇਰ।
ਅੱਜ ਦੋ, ਕੱਲ ਸਾਹੀਵਾਲ ਉਹ ਵੀ ਬੜੀ ਚੰਗੀ ਸੀ ਤੇ ਉਹ ਵੀਰ ਆਏ ਇਦਾਂ ਕਿ ਵੀਡੀਓ ਤੇ ਆਏ ਸੀ ਆਪਣੀ ਤੇ ਹੀ, ਤੇ ਇੱਕ ਗਾਂ ਉਹ ਲੈ ਲਈ ਉਹਨਾਂ ਤੇ ਇੱਕ ਫਿਰ ਮੇਰੇ ਤੋਂ ਆ ਗਏ, ਇਹਦੀ ਆਪਾਂ ਵੀਡੀਓ ਨਹੀਂ ਪਾਈ ਅਜੇ ਤੇ ਇਹ ਲੈ ਗਏ ਆਪਣੇ ਕੋਲ।
ਅੱਛਾ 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 ਅੱਛਾ, ਵੀਡੀਓ ਪੈਣੀ ਸੀ ਅਜੇ ਹਨਾ?
ਹਾਂ, ਭੈਣੇ ਹੀ ਵੀਡੀਓ ਅਜੇ।
ਠੀਕ, ਚਲੋ ਇਸ ਤਰ੍ਹਾਂ ਹੀ ਆਈ ਚਲਾਈ ਚੱਲਦੀ ਰਹੇ ਤੇ ਵਧੀਆ ਵਾ।
ਹਾਂਜੀ ਹਾਂਜੀ। ਇਹ ਆਏ ਹੋ ਬੰਡਾਲਾ, ਪਿੰਡ ਬੰਡਾਲਾ। ਹਾਂ ਹਾਂ, ਅੰਮ੍ਰਿਤਸਰ ਲਾਗੇ।
ਆਹੋ, ਅੰਮ੍ਰਿਤਸਰ ਦੇ ਲਾਗੇ। ਠੀਕ ਆ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ ਹਾਂਜੀ, ਉੱਥੋਂ ਆਏ। ਨਾ ਵੀਰ ਜੀ, ਮੇਰਾ ਆਗਿਆਪਾਲ ਸਿੰਘ ਜੀ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਹੈਗਾ ਇਕਿਆਸੀ ਨੌ ਸੌ ਉਣੰਜਾ ਇਕਾਹਠ ਪੰਜ ਸੌ ਛੇ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਗਾਂ ਵਾ ਜਿਹੜੀ ਆਪਣੇ ਕੋਲ ਹੌਲੇ ਭਾਅ ਚ,
ਹੌਲੇ ਭਾਅ 'ਚ ਬਿਲਕੁਲ ਜਾਇਜ਼ ਜਿਹਾ ਮੁੱਲ, ਜਾਇਜ਼ ਜਿਹਾ ਮੁੱਲ।
ਜਾਇਜ਼ ਜਿਹਾ ਮੁੱਲ। ਠੀਕ ਆ। ਤੇ ਇੱਕ ਉਤਰਾ ਹੌਲਾ ਭਾਅ ਹੋਰ ਵੀ ਹੈਗਾ ਕੋਈ?
ਹਾਂਜੀ ਹਾਂਜੀ। ਹੌਲਾ ਭਾਅ ਹੈਗਾ, ਇੱਕ ਹੋਰ ਜਰਸੀ ਹੈਗੀ ਅੰਦਰ ਆਪਣੇ ਕੋਲ, ਪਾਉਣੀ ਨਹੀਂ ਵੀਡੀਓ 'ਚ, ਉਹਨੇ ਜੀ ਨਹੀਂ ਲਾਇਆ ਜੇ ਉਹਨੇ।
ਉਹ ਵੀਡੀਓ 'ਚ ਪਾਉਣੀ ਨਹੀਂ ਅਜੇ ਹਨਾ? ਠੀਕ ਆ। ਅੱਛਾ
ਤੇ ਕੋਈ ਗੱਲ ਨੀ, ਕੈਮਰੇ 'ਚ ਮਾੜੀ ਜਿਹੀ ਦਿਖਾ ਦਿਓ।
ਅੱਛਾ
ਦੁੱਧ ਅੱਠ ਨੌ ਕਿਲੋ ਪੱਕਾ ਹੈ ਆ ਉਤੋਂ। ਹਾਂ, ਮਤਲਬ ਤੁਸੀਂ ਦੁੱਧ ਜਿਹੜਾ ਵਾ ਸਾਢੇ ਸੱਤ, ਸੱਤ ਤੋਂ ਬਾਹਰ ਤੇ ਅੱਠ ਤੋਂ ਅੰਦਰ ਮੰਨ ਕੇ ਸੌਦਾ ਕਰਨਾ, ਜੇ ਕਿਸੇ ਦਾ ਲੈਣ ਦਾ ਕੋਈ ਚਾਹਵਾਨ ਹੈਗਾ ਤੇ।
ਅੱਛਾ, ਤੇ ਬੱਚਾ ਨਹੀਂ ਹੈਗਾ ਉਹਦਾ? ਠੀਕ ਆ।
ਹਾਂਜੀ ਹਾਂਜੀ।
ਇੱਕ ਵਾਰੀ ਇਸ ਤਰ੍ਹਾਂ ਥੋੜੇ ਜਿਹੇ ਵਿਖਾ ਦਿੰਦੇ, ਨਹੀਂ ਤੇ ਅਗਲੀ ਵੀਡੀਓ 'ਚ ਪਾਵਾਂਗੇ।
ਅਗਲੀ ਵੀਡੀਓ ਨਹੀਂ ਤਾਂ ਪਾ ਛੱਡਾਂਗੇ।
ਆਹ ਜਿਹੜੀ ਗਾਂ ਜੇ ਚਵਾਈ ਹੋ ਗਈ ਇਹਦੀ ਫਿਰ?
ਨਹੀਂ, ਚਵਾਈ ਇਹ ਕਰਨ ਵਾਲੀ ਜੇ।
ਚਵਾਈ ਕਰਨ ਵਾਲੀ ਜਿਹੜੀ ਹੈਗੀ, ਠੰਡੀ ਧੀਰੀ ਆ।
ਆਹ ਵੇਖੋ ਜੀ, ਹੈ ਠੰਡੀ ਸੀ ਵੇਖ
ਤੇ ਬਾਕੀ ਸਿੰਗ ਇਹਦੇ ਹੈਗੇ ਆ।
ਸਿੰਘ ਹੈਗੇ ਆ।
ਤੇ ਜੇ ਆਹ ਦੇਖ ਸਕਦੇ, ਰੱਜੀ ਰੁੱਜੀ ਵੀ ਨਹੀਂ, ਉਸ ਤਰ੍ਹਾਂ ਹੀ ਭੁੱਖੀ ਆ ਜਿਹੜੀ।
ਜੀ ਨਹੀਂ ਲਾਉਣ ਡਈ ਬਹੁਤਾ, ਡਿੰਗਦੀ ਕੁੜੀ ਇਹ ਵੀ ਨਾ ਐਂ ਸਾਰਾ ਘਰ ਹੀ ਚੁੱਕਣਾ ਲਿਆ ਹਿਸਾਬ ਨਾਲ।
ਠੀਕ ਆ,
ਆਹੋ, ਹੁਣ ਮਾੜੀ ਜੀ ਸ਼ਾਂਤ ਹੋ ਕੇ ਖਲੋਤੀ ਆ ਇਹ।
ਠੀਕ ਆ।
ਹਾਂਜੀ ਹਾਂਜੀ।
ਚਲੋ ਹੁਣ ਉਹਨੂੰ ਪਤਾ ਹੈ ਵੀਡੀਓ ਬਣਨੀ ਆ।
ਹਾਂ
ਤੇ ਚਲੋ ਫਿਰ ਆਪਣੀ ਇਹਦੇ ਬਾਰੇ ਦੱਸੀਏ, ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਵੀਰ ਜੀ, ਇਹ ਪਰਸੋਂ ਰਾਤੀ ਸੂਈ ਜੇ।
ਅੱਛਾ, ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ, ਪਰਸੋਂ ਰਾਤ ਦੀ ਸੂਈ ਹੈ।
ਤੇ ਚਵਾ ਚਵ ਕੇ ਨਿਕਲਿਆ ਪੂਰਾ?
ਚਵਾ ਬਹੁਤ ਵਧੀਆ ਨਿਕਲਿਆ ਜੇ।
ਠੰਡੀ ਸੀਲ
ਤਿੰਨ ਚਵਾਈਆਂ ਆਈਆਂ ਜੇ ਗਾਂ ਦੀ, ਚੌਥੀ ਹੁਣ ਹੋਣੀ ਜੇ।
ਅਜੇ ਹੋਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਦੁੱਧ ਮੇਰੇ ਹਿਸਾਬ ਨਾਲ ਜਿਹੜਾ ਥਣ ਭਾਂਡਾ ਲੱਗਾ ਤੇਰਾਂ ਚੌਦਾਂ ਕਿਲੋ, ਕੁਛ ਵੀ ਨਹੀਂ ਆਂਦਾ ਇਹਨੂੰ, ਚਵਾ ਜੂਗੀ ਇੰਨਾ ਆਰਾਮ ਨਾਲ।
ਅੱਛਾ, ਤੇ ਥਣ ਥਣ ਕਿੰਨੇ ਜੇ ਇਹਦੇ?
ਥਣ ਤਿੰਨ ਜੇ, ਤਿੰਨ ਤਿੰਨ ਤਿੰਨ।
ਤਿੰਨ ਹੀ ਥਣ ਚੱਲਦੇ ਹਨਾ? ਠੀਕ ਹੈ। ਤੇ ਇੱਕ ਥਣ ਨਹੀਂ ਜਿਹੜਾ
ਹਾਂ, ਚੌਥਾ ਤਿਲ ਆ, ਮਤਲਬ ਚੌਥਾ ਜਿਹੜਾ ਥਣ ਨਹੀਂ ਹੈਗਾ ਨਾ ਇਹਦਾ ਵੜਿਆ।
ਬਿਲਕੁਲ ਬੰਦ ਹੀ ਆ, ਬਿਲਕੁਲ ਬੰਦ ਆ।
ਹਾਂ ਹਾਂ, ਬੰਦ ਆ।
ਚਲੋ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਲਓ ਵੀਰ ਜੀ,
ਤੇ ਬਾਕੀ ਜਿਹੜੇ ਆ ਥਣ ਜਿਹੜੇ ਤਿੰਨ ਆ, ਮੱਝਾਂ ਵਰਗੇ ਥਣ ਆ, ਦੇਖ ਸਕਦੇ, ਕਾਫੀ ਕਮਾਲ ਦਾ ਥਣ ਆ ਜਿਹੜਾ ਇਹਦੇ ਕੋਲ। ਤੇ ਹੈਗੀ ਇਹ ਵੀ ਸਾਹੀਵਾਲ ਕ੍ਰੋਸ ਆ। ਅਗਲਾ ਥਣ ਨਹੀਂ ਇਹਦਾ ਚੱਲਦਾ ਇੱਕ। ਬਾਕੀ ਪਿੱਛੇ ਹਵਾਨਾ ਦੇਖੀਏ ਤੇ ਪਿੱਛੇ ਹਵਾਨਾ ਬਰਾਬਰ ਹੀ ਆ ਜਿਹੜਾ ਪੂਰਾ।
ਅਗਲਾ ਵਹਿੜੀ ਚੱਲਦਾ, ਵਹਿੜੀ ਚੱਲਦਾ, ਅਗਲਾ ਥਣ ਨਹੀਂ ਜੀ ਚੱਲਦਾ।
ਬਾਕੀ ਥੱਲਿਓਂ ਚੰਗੀ ਬਣੀ ਆ।
ਉਹ ਬਾਕੀ ਸਿੰਪਲ ਸਿਫਤ ਵੀ ਬੜੀ ਜੇ ਗਾਂ ਦੀ, ਮਤਲਬ ਵੇਖੋ ਫੇਸ ਕੁਆਲਿਟੀ ਵਿਖਾਓ।
ਅੱਛਾ
ਬਾਕੀ ਇਹ ਵੀ ਇਹਦਾ ਕੋਈ ਇਹਦੇ ਵੀ ਕੋਈ ਜਵਾਕ ਜੂਕ ਵੀ ਤਾਂ ਠਾਂ ਹੋ ਜੇ ਨਾ, ਤੇ ਇਹ ਮਤਲਬ ਐ ਸੂੰਦਿਆਂ ਤੱਕ ਦੁੱਧ ਦਿੰਦੀ ਗਾਂ ਇਹ।
ਅੱਛਾ, ਠੀਕ ਆ।
ਹਾਂ, ਪੂਰੀਆਂ ਸਿਫਤਾਂ ਵਾਲੀ ਗਾਂ ਜੇ।
ਤੇ ਬਾਕੀ ਦੁੱਧ ਵੀ ਸੰਘਣਾ ਮੱਝਾਂ ਵਰਗਾ।
ਉਹ ਕੱਲ ਮੈਂ ਗਿਆ, ਫੋਨ ਕਰੀ ਜਾਣ ਮੈਨੂੰ, ਗਾਂ ਭਾਜੀ ਆਇਓ ਜ਼ਰੂਰ, ਆਇਓ ਜ਼ਰੂਰ।
ਅੱਛਾ ਅੱਛਾ,
ਜਦੋਂ ਮੈਂ ਗਿਆ ਤੇ ਜਾ ਕੇ ਵੇਖੀ ਤੇ ਆਂਦੇ ਫਿਰ ਮੈਂ ਹੁਣ ਚੱਲ ਆਏ ਤੇ ਹੈਗੇ ਹੀ ਆ, ਲੈ ਹੀ ਜਾਈਏ।
ਤੇ ਚਲੋ ਸਾਰੇ ਵੀਰ
ਉਹ ਵਾਕਿਆ ਹੀ ਨਹੀਂ ਤੇ ਫਿਰ ਜੇ ਮੈਂ ਨਾ ਲੈਂਦਾ ਤੇ ਤੁਹਾਡੀ ਛੁੱਟੀ ਹੋ ਜਾਣੀ ਸੀ ਅੱਜ।
ਠੀਕ ਠੀਕ ਆ, ਫਿਰ ਤੁਹਾਡੇ ਦਰਸ਼ਨ ਨਹੀਂ ਹੋਣੇ ਅੱਜ।
ਤੇ ਹੁਣੇ ਕਿਉਂ ਗਾਂ ਤੇ ਉਹ ਵੇਖੀ ਸੀ, ਤੇ ਫਿਰ ਮੈਂ ਕਿਹਾ ਚੱਲ ਲੈ ਜਾਈਏ, ਕੋਈ ਗੱਲ ਨਹੀਂ, ਚੰਗੀ ਆ ਗਾਂ, ਥਣ ਭਾਂਡੇ ਦੀ ਸਾਫ਼ ਆ, ਸਫਾਈ ਤੇ ਪੂਰੀ ਐ, ਤੁਹਾਨੂੰ ਪਤਾ ਐ ਤਸੱਲੀ ਕਰਕੇ ਫਿਰ ਡੰਗਰ ਆਪਾਂ ਲੈਣਾ ਹੁੰਦਾ ਵਾ।
ਹਾਂਜੀ ਹਾਂਜੀ, ਬਾਕੀ ਚਲੋ ਸਫਾਈ ਜੇ ਜਿੰਨੀ ਵੀ ਹੈਗੀ ਆ। ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ। ਤੇ ਠੰਡੀ ਧੀਰੀ ਹੁਣੇ ਚਵਾਬ ਖਾ ਦਿੰਦੇ ਬੱਚਾ ਲਾ ਕੇ,
ਹੈ ਠੰਡੀ ਧੀਰੀ ਉਸ ਤਰ੍ਹਾਂ। ਦਿਖਾ ਦਿਓ ਫਿਰ, ਚਵਾ ਛੱਡੋ ਬੱਚਾ ਦੇ, ਇੱਕ ਵਾਰੀ ਚਵਾ ਦਿਖਾ ਦਈਏ, ਪਤਾ ਲੱਗ ਜਾਂਦਾ ਵਾ। ਮਗਰ ਕੀ ਜੀ ਇਹਦੇ?
ਮਗਰ ਮੇਲ ਕਾਫ ਜੇ।
ਮਗਰ ਇਹਦੇ ਬੱਚਾ ਜੀ,
ਅੱਛੇ ਹੁੰਦੇ ਜੇ ਦੁੱਧ ਚੁੰਗਣ ਦਾ ਵੀ ਨਹੀਂ ਪਤਾ ਵਿਚਾਰੇ ਨੂੰ।
ਤਾਜ਼ਾ ਹੀ ਆ ਬੱਚਾ ਜਿਹੜਾ ਅਜੇ। ਆਹ ਦੇਖ ਸਕਦੇ ਜੀ,
ਲੈ ਵਾ ਨਿਆਣਾ ਮੜਾ ਜਿਹਾ।
ਆਹ ਦੇਖ ਸਕਦੇ ਜੀ, ਬੱਚੇ ਨੂੰ ਪੂਰੇ ਦੁੱਧ ਚੁੰਗਣ ਦੀ ਨਹੀਂ ਜਾਚ। ਪਸਮ ਗਈ ਜੇ ਵੀਰ ਜੀ ਫਿਰ?
ਆਹੋ ਪਤਾ ਕੀ।
ਚਲੋ ਬੰਨੋ ਫਿਰ ਇਹਨੂੰ।
ਲੋ ਜੀ ਲੋ, ਵੇਖੋ ਜੀ ਥਣ ਥਣ ਗੱਡੇ,
ਹਾਂ ਦੇਖ ਸਕਦੇ ਥਣ ਜਿਹੜਾ ਕਾਫੀ ਚੰਗਾ, ਦਿਖਾ ਦਿਓ ਵੀਰ ਜੀ ਚਵਾ ਫਿਰ।
ਬਾਕੀ ਤਿੰਨੇ ਥਣ ਵੀਰ ਜੀ ਇੱਕੋ ਜਿਹੇ।
ਆਹ ਦੇਖ ਸਕਦੇ ਜੇ ਪੀਲਾ ਬੋਲਾ ਹੀ ਆ ਜਿਹੜਾ, ਤੇ ਇੱਕ ਥਣ ਦੇ ਦੂਸਰੇ ਚ ਵੀ ਦਿਖਾ ਦਿਓ। ਆਹ ਪਰਲੇ ਥਣ ਚ ਵੀ ਦੇਖ ਸਕਦੇ। ਚਵਾ ਜਿਹੜਾ ਸਾਫ਼ ਹੈ ਤੇ ਹੈਗੀ ਵੀ ਠੰਡੀ ਧੀਰੀ ਆ ਜਿਹੜੀ, ਬਸ ਇਸ ਤਰ੍ਹਾਂ ਹੀ ਜਿਹੜਾ ਵਾ। ਠੀਕ ਹੈ ਵੀਰ ਜੀ, ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ ਜਾਇਜ਼ ਆ
ਮੁੱਲ ਵੀਰ ਜੀ ਤੁਸੀਂ ਦੱਸ ਦਿਓ,
ਕਿੰਨਾ
ਤੁਸੀਂ ਦੱਸ ਦਿਓ ਕਿੰਨਾ ਕਰਨਾ, ਜਾਇਜ਼ ਜਿਹਾ ਕਰ ਲਓ ਜੋ ਵੀ ਕਰਨਾ। ਦੁੱਧ ਤੇਰਾਂ ਚੌਦਾਂ ਕਿੱਲੋ ਚਵਾਈ ਜਾਣਾ ਗਾਂ।
ਤੇ ਕਿੰਨਾ ਕਿੰਨੇ ਦੀ ਦੇਣੀ ਆ ਫਿਰ?
ਦੇ ਦਈਏ ਕੋਈ ਆਪਾਂ, ਮੈਂ ਤੇ ਇਹਨਾਂ ਕੋਈ ਬੱਤੀ ਹਜ਼ਾਰ ਦੀ ਦੇ ਦਈਏ।
ਬੱਤੀ ਦੀ ਦੇਣੀ ਜੇ ਕਿ ਛੋਟ ਛਾੜ ਕਰ ਦਈਏ ਵਿੱਚੋਂ?
ਹਾਂਜੀ, ਕਰ ਦਈਏ ਮਾਨਤਾਨ ਹੋਰ,
ਤੀਹ ਦੀ ਦੇ ਦਈਏ
ਤੀਹ ਦੀ ਦੇ ਦਿੰਦੇ ਆ, ਪੰਜ ਸੌ ਹੋਰ ਛੱਡ ਦਾਂਗੇ, ਸਾਢੇ ਉਨੱਤੀ ਦੀ ਦੇ ਦਾਂਗੇ।
ਕਿ ਉਹ ਚੋਂ ਵੀ ਕਰ ਦੋਗੇ? ਅੱਛਾ ਠੀਕ ਹੈ। ਤੇ ਬਾਕੀ ਇਹ ਆ ਵੀ ਤਾਜੀ ਸੂਈ ਆ ਤੇ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ।
ਹਾਂਜੀ ਹਾਂਜੀ। ਤਾਜੀ ਸੂਈ ਬੌਲੇ ਤੇ ਜੇ ਤੇ ਕੱਟਾ ਦੁੱਧ ਤੇਰਾਂ ਚੌਦਾਂ ਕਿੱਲੋ ਚਵਾਈ ਜਾਣਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵਧੀਆ ਹੈ, ਠੰਡੀ ਸੀ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਫਿਰ ਹੋਰ ਕੁਝ ਕਹਿਣਾ ਫਿਰ?
ਹਾਂਜੀ ਹਾਂਜੀ ਹਾਂਜੀ। ਚਲੋ ਜੀ, ਬਸ ਜੀ ਵੀਰ ਜੀ, ਬਸ।
ਬਾਕੀ ਇਹ ਆ ਕਿ ਇੱਥੇ ਆ ਕੇ ਕੋਈ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆਪਣੀ ਚਵਾਈ ਕਰਕੇ ਪਾਸ ਕਰਕੇ ਖੜਾ।
ਬਾਕੀ ਹੈ ਵੇਖੋ ਥਾਂ ਤੁਹਾਨੂੰ ਫੇਰ ਵਿਖਾਓ।
ਤੇ ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।